ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਹੈ ਤੁਸੀਂ ਸਾਰੇ ਬਹੁਤ ਵਧੀਆ ਹੋਵੋਗੇ। ਤੇ ਅੱਜ ਇੱਕ ਨਵਾਂ ਵਿਸ਼ਾ ਲੈ ਕੇ ਆਏ ਹਾਂ ਜੀ, ਜਿਸ ਦੇ ਵਿੱਚ ਅਸੀਂ ਗੱਲ ਕਰਾਂਗੇ ਮਨ ਦੇ ਰੋਗ। ਆਮ ਤੌਰ ਤੇ ਸਾਨੂੰ ਜਿਹੜੇ ਬਾਹਰੀ ਰੋਗ ਹੁੰਦੇ ਹਨ ਤਾਂ ਉਹਨਾਂ ਵਾਸਤੇ ਸਾਨੂੰ ਡਾਕਟਰ ਕੋਲ ਜਾਣਾ ਪੈਂਦਾ ਹੈ, ਪਰ ਮਨ ਦੇ ਰੋਗ ਕਿਵੇਂ ਉਤਪੰਨ ਹੁੰਦੇ ਹਨ ਤੇ ਕਿਵੇਂ ਇਹ ਲਾ ਇਲਾਜ ਬਣ ਜਾਂਦੇ ਆ, ਫਿਰ ਇਹਨਾਂ ਦਾ ਇਲਾਜ ਹੋਣਾ ਸੰਭਵ ਹੋ ਜਾਂਦਾ ਹੈ। ਤੇ ਅੱਜ ਅਸੀਂ ਇਹਨਾਂ ਰੋਗਾਂ ਦੀ ਗੱਲ ਕਰਾਂਗੇ ਤੇ ਜੇ ਅਸੀਂ ਆਪਣੇ ਬੱਚਿਆਂ ਨੂੰ ਸਹੀ ਰਸਤੇ ਪਾਉਣਾ ਹੈ ਤਾਂ ਅਸੀਂ ਇਹ ਬੱਚੇ ਦੇ ਅੰਦਰ ਮਨ ਦੇ ਰੋਗ ਜਿਹੜੇ ਹੈਗੇ ਆ ਉਹ ਅਸੀਂ ਉਤਪੰਨ ਨਹੀਂ ਹੋਣ ਦੇਣੇ। ਇਸ ਦੇ ਵਿੱਚ ਸਾਡਾ ਪੂਰਾ ਸਹਿਯੋਗ ਹੋਣਾ ਚਾਹੀਦਾ ਹੈ। ਜੇ ਅਸੀਂ ਬੱਚੇ ਨੂੰ ਵੱਡੇ ਸਕੂਲ 'ਚ ਲਾਇਆ ਜਾਂ ਕਿੱਥੇ ਵੀ ਲਾਇਆ, ਉਹ ਬਹੁਤ ਵਧੀਆ ਗੱਲ ਹੈ, ਪਰ ਜੇ ਅਸੀਂ ਉਸਦੇ ਮਨ ਦੇ ਰੋਗਾਂ ਦੀ ਬਾਰੇ ਵਿਚਾਰ ਨਹੀਂ ਕੀਤਾ ਤੇ ਉਸਨੂੰ ਇਸ ਦਾ ਇਲਾਜ ਨਹੀਂ ਕਰ ਪਾਏ ਅਸੀਂ ਛੋਟੀ ਉਮਰੇ, ਤਾਂ ਸੱਚ ਜਾਣਿਓ ਵੱਡੀ ਉਮਰ ਦੇ ਵਿੱਚ ਇਹ ਰੋਗ ਤੁਹਾਨੂੰ ਵੀ ਤੰਗ ਕਰਨਗੇ ਤੇ ਉਸ ਬੱਚੇ ਨੂੰ ਵੀ ਤੰਗ ਕਰਨਗੇ, ਜੋ ਲਾ ਇਲਾਜ ਹੋ ਜਾਣਗੇ ਰੋਗ। ਤਾਂ ਆਓ ਗੱਲ ਕਰਦੇ ਹਾਂ। ਤਾਂ ਪਹਿਲੇ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਜੀ ਨੇ ਘੁੰਮ ਫਿਰ ਕੇ ਬੜਾ ਅਧਿਐਨ ਕੀਤਾ ਵੀ ਇਹ ਰੋਗ ਉਤਪੰਨ ਕਿਵੇਂ ਹੁੰਦੇ ਹਨ। ਤਾਂ ਅਸੀਂ ਇਸ ਗੱਲ ਨੂੰ ਸਮਝਾਵਾਂਗੇ। ਜਿਵੇਂ ਸਾਡੇ ਸਰੀਰ ਨੂੰ ਬੁਖਾਰ ਹੋ ਜੇ ਤਾਂ ਸਮਝ ਲਓ ਸਾਨੂੰ ਭੁੱਖ ਲੱਗਣੀ ਬੰਦ ਹੋ ਜਾਂਦੀ ਹੈ। ਐਸੇ ਤਰ੍ਹਾਂ ਜੇ ਸਾਡੇ ਮਨ ਨੂੰ ਬੁਖਾਰ ਹੋ ਗਿਆ, ਮਨ ਸਾਡਾ ਬਿਮਾਰ ਹੈ, ਤਾਂ ਸਮਝ ਲੈਣਾ ਤੁਹਾਨੂੰ ਪਰਮਾਤਮਾ ਦਾ ਨਾਮ ਨਹੀਂ ਚੰਗਾ ਲੱਗੇਗਾ, ਉਸ ਦੀ ਤੁਹਾਨੂੰ ਭੁੱਖ ਨਹੀਂ ਲੱਗੇਗੀ। ਇਸ ਨੂੰ ਖੁੱਲ੍ਹ ਕੇ ਆਪਾਂ ਗੱਲ ਕਰਦੇ ਹਾਂ। ਪਹਿਲਾਂ ਤਾਂ ਇਹ, ਜੇ ਛੋਟੀ ਉਮਰੇ ਅਸੀਂ ਆਪਣੇ ਬੱਚੇ ਨੂੰ ਪਰਮਾਤਮਾ ਨਾਲ ਨਾਲ ਜੋੜਿਆ ਤਾਂ ਵੱਡੀ ਉਮਰ ਦੇ ਵਿੱਚ ਉਸ ਨੂੰ ਪਹਿਲਾ ਜਿਹੜਾ ਕਾਰਨ ਹੈ ਉਹ ਪਰਮਾਤਮਾ ਦਾ ਨਾਂ ਮਿੱਠਾ ਨਹੀਂ ਲੱਗੇਗਾ, ਗੁਰਬਾਣੀ ਦਾ ਉਸਦੇ ਮਨ 'ਤੇ ਕੋਈ ਅਸਰ ਨਹੀਂ ਹੋਵੇਗਾ ਤੇ ਧਰਮ ਨਾਲ ਜੁੜਨ ਦੀ ਉਹਦੇ ਵਿੱਚ ਕੋਈ ਤੜਫ ਨਹੀਂ ਪੈਦਾ ਹੋਵੇਗੀ। ਤੇ ਚੌਥਾ ਹੈ, ਉਹ ਗੁਰਬਾਣੀ ਦਾ ਰਸ ਨਹੀਂ ਮਾਣ ਸਕਦਾ। ਇਹ ਰੋਗ ਉਸ ਦੇ ਵਿੱਚ ਉਤਪੰਨ ਹੋ ਜਾਣਗੇ ਵੱਡੀ ਉਮਰ ਦੇ ਵਿੱਚ, ਜੇ ਅਸੀਂ ਸਮੇਂ ਸਿਰ ਇਸ ਦਾ ਇਲਾਜ ਨਾ ਕੀਤਾ। ਤੇ ਇਹ ਰੋਗ ਜਦੋਂ ਉਤਪੰਨ ਹੋ ਜਾਂਦੇ ਹਨ ਤਾਂ ਫਿਰ ਇੱਕ ਰੋਗ ਆ ਜਾਂਦਾ ਹੈ ਹਉਮੈ ਦਾ ਰੋਗ, ਮੈਂ ਦਾ ਰੋਗ। ਜਿਵੇਂ ਗੁਰਬਾਣੀ ਦਾ ਸ਼ਬਦ ਹੈ, ਹਉਮੈ ਦੀਰਘ ਰੋਗ ਹੈ, ਦਾਰੂ ਵੀ ਇਸ ਮਾਹਿ, ਭਾਵ ਫਿਰ ਮੈਂ ਦਾ ਰੋਗ ਪੈਦਾ ਹੋ ਜਾਂਦਾ ਹੈ। ਹਰ ਕੰਮ ਦੇ ਵਿੱਚ ਇਨਸਾਨ ਮੈਂ ਮੈਂ ਕਰਨ ਲੱਗ ਜਾਂਦਾ ਹੈ ਤੇ ਉਸ ਨਿਰੰਕਾਰ ਨੂੰ ਭੁੱਲ ਜਾਂਦਾ ਹੈ। ਤਾਂ ਅਸੀਂ ਇਹ ਰੋਗ ਦੂਰ ਕਰਨੇ ਹੈ। ਦੂਰ ਕਿਵੇਂ ਹੋਣਗੇ? ਮੈਂ ਨੂੰ ਮਿਟਾਉਣਾ ਹੈ ਤੇ ਤੂੰ ਨੂੰ ਪ੍ਰਗਟ ਕਰਨਾ ਹੈ। ਹਰ ਕੰਮ ਦੇ ਵਿੱਚ ਉਹ ਪਰਮਾਤਮਾ ਦਾ ਹੀ ਸਹਿਯੋਗ ਹੁੰਦਾ ਹੈ। ਤਾਂ ਪਹਿਲਾਂ ਮੈਂ ਨੂੰ ਖਤਮ ਕਰਨਾ ਹੈ, ਤੂੰ ਨੂੰ ਪ੍ਰਗਟ ਕਰਨਾ ਹੈ। ਤਾਂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਕਹਿੰਦੇ ਵੀ ਪਹਿਲਾਂ ਤਾਂ ਇਹ ਹਉਮੈ ਰੋਗ ਜਿਸ ਵਿੱਚ ਪੈਦਾ ਹੋਵੇ ਤੇ ਉਹ ਵੱਡੀ ਉਮਰ ਦਾ ਹੋ ਗਿਆ, ਭਾਵ ਜਦੋਂ ਇਨਸਾਨ ਵੱਡੀ ਉਮਰ ਦਾ ਹੋ ਜਾਂਦਾ ਹੈ ਫਿਰ ਉਸਨੂੰ ਬਦਲਣਾ ਬਹੁਤ ਔਖਾ ਹੈ, ਕਿਉਂਕਿ ਉਹ ਪੱਕ ਜਾਂਦਾ ਹੈ। ਜਿਵੇਂ ਇੱਕ ਤੂਤ ਦੀ ਸੋਟੀ ਹੁੰਦੀ ਹੈ, ਉਹ ਜਦੋਂ ਕੱਚੀ ਹੁੰਦੀ ਹੈ ਤਾਂ ਉਸਨੂੰ ਜਿਵੇਂ ਮਰਜ਼ੀ ਮੋੜ ਲਓ, ਤੇ ਜਦੋਂ ਉਹ ਸੁੱਕ ਗਈ, ਪੱਕ ਗਈ, ਤਾਂ ਫਿਰ ਉਹ ਟੁੱਟੂਗੀ, ਉਹ ਮੁੜ ਨਹੀਂ ਸਕਦੀ। ਐਸੇ ਤਰ੍ਹਾਂ ਹੀ ਜੇ ਸ਼ੁਰੂ ਦੇ ਵਿੱਚ ਅਸੀਂ ਗੁਰਬਾਣੀ ਨਾਲ ਆਪਣੇ ਬੱਚੇ ਨੂੰ ਨਹੀਂ ਜੋੜਿਆ ਤਾਂ ਸਮਝ ਲੈਣਾ ਵੱਡੀ ਉਮਰ ਦੇ ਵਿੱਚ ਜਾ ਕੇ ਅਸੀਂ ਤੰਗ ਆਪ ਵੀ ਹੋਵਾਂਗੇ ਤੇ ਸਾਡਾ ਬੱਚਾ ਵੀ ਤੰਗ ਹੋਵੇਗਾ। ਤਾਂ ਇਸ ਨੂੰ ਸਮਝਣਾ ਹੈ। ਤਾਂ ਸਭ ਤੋਂ ਪਹਿਲਾਂ ਗੁਰੂ ਨਾਨਕ ਦੇਵ ਜੀ ਪਾਤਸ਼ਾਹ ਕਹਿੰਦੇ, ਦੀਵਾ ਹਰ ਇੱਕ ਇਨਸਾਨ ਦੇ ਅੰਦਰ ਹੈ, ਉਸ ਦੇ ਵਿੱਚ ਸ਼ਰਧਾ ਦੇ ਤੇਲ ਹੋਣਾ ਜ਼ਰੂਰੀ ਹੈ ਤੇ ਬੱਤੀ ਹੋਣੀ ਚਾਹੀਦੀ ਹੈ ਭੈ ਦੀ। ਫਿਰ ਹੀ ਉਹ ਦੀਵਾ ਜਗੇਗਾ ਜਦੋਂ ਰੋਸ਼ਨੀ ਮਿਲੂਗੀ। ਭਾਵ ਜਿਵੇਂ ਇੱਕ ਡੱਬੀ ਨੂੰ ਅਸੀਂ ਸੀਕ ਲਾ ਕੇ ਜਗਾਤਾ ਤੇ ਉਹ ਜਦੋਂ ਬੱਤੀ ਨੂੰ ਅਸੀਂ ਅੱਗ ਲਾਈ ਤਾਂ ਉਹ ਦੀਵਾ ਜਗਣ ਲੱਗ ਗਿਆ। ਹੁਣ ਜਿਹੜਾ ਇਨਸਾਨ ਰੋਗੀ ਹੈ ਉਸਦੇ ਅੰਦਰ ਦੀਵਾ ਤਾਂ ਜ਼ਰੂਰ ਹੈ, ਪਰ ਨਾ ਤਾਂ ਉਸਦੇ ਅੰਦਰ ਬੱਤੀ ਹੈ ਤੇ ਨਾ ਤੇਲ ਹੈ। ਤੇ ਹੁਣ ਜਦੋਂ ਬਾਹਰੋਂ ਅਸੀਂ ਗੁਰਬਾਣੀ ਕੀ ਹੈ, ਰੋਸ਼ਨੀ ਦਾ ਕੰਮ ਕਰਦੀ ਹੈ। ਗੁਰਬਾਣੀ ਨੇ, ਕੀਰਤਨ ਨੇ, ਗੁਰਬਾਣੀ ਦੇ ਰਸ ਨੇ ਉਹ ਰੋਸ਼ਨੀ ਦੇ ਨਾਲ ਉਸ ਦੀਵੇ ਨੂੰ ਜਗਾ ਦੇਣਾ। ਤੇ ਜਦੋਂ ਅੰਦਰ ਸਾਡੇ ਬੱਤੀ ਨਹੀਂ, ਤੇਲ ਨਹੀਂ ਸ਼ਰਧਾ ਦਾ, ਤਾਂ ਫਿਰ ਉਹ ਦੀਵਾ ਨਹੀਂ ਜਗੇਗਾ, ਫਿਰ ਬਹੁਤ ਮੁਸ਼ਕਲ ਹੈ। ਤਾਂ ਇਸ ਕਰਕੇ ਸਭ ਤੋਂ ਪਹਿਲਾਂ ਤਾਂ ਇਨਸਾਨ ਦੇ ਵਿੱਚ ਸ਼ਰਧਾ ਦਾ ਤੇਲ ਭਾਵ ਸ਼ਰਧਾ ਹੋਣੀ ਚਾਹੀਦੀ ਹੈ ਪਰਮਾਤਮਾ ਦੇ ਪ੍ਰਤੀ ਤੇ ਉਸਦੇ ਭੈ ਦੀ ਵੱਟੀ ਹੋਣੀ ਚਾਹੀਦੀ ਹੈ, ਬੱਤੀ ਹੋਣੀ ਚਾਹੀਦੀ ਹੈ। ਜੇ ਦੋਨੋਂ ਚੀਜ਼ਾਂ ਨਹੀਂ ਤਾਂ ਸਮਝ ਲਓ ਵੀ ਤੁਸੀਂ ਮਨ ਦੇ ਰੋਗੀ ਹੋ ਤੇ ਇਹ ਮਨ ਦਾ ਰੋਗੀ ਵੱਡੀ ਉਮਰ ਦੇ ਵਿੱਚ ਉਸਦਾ ਇਲਾਜ ਨਹੀਂ ਹੋ ਸਕਦਾ। ਜਿਵੇਂ ਕਈ ਬੱਚੇ ਕੀ ਹੈ, ਜਦੋਂ 20-25 ਸਾਲ ਦੇ ਹੋ ਜਾਂਦੇ ਹਨ ਤਾਂ ਉਹ ਭੈੜੀ ਸੰਗਤ ਦੇ ਵਿੱਚ ਪੈ ਜਾਂਦੇ ਹਨ ਜਾਂ ਨਸ਼ਿਆਂ ਦੇ ਵਿੱਚ ਪੈ ਜਾਂਦੇ ਹਨ ਤੇ ਸਿਆਣੇ ਲੋਕ ਆ ਕੇ ਉਹਨਾਂ ਨੂੰ ਕਹਿਣ ਲੱਗ ਜਾਂਦੇ ਉਹਨਾਂ ਦੇ ਘਰਦਿਆਂ ਨੂੰ, ਬਈ ਇਸ ਨੂੰ ਇੱਕ ਸਮੇਂ ਗੁਰਦੁਆਰੇ ਦੇ ਵਿੱਚ ਲੈ ਕੇ ਜਾਇਆ ਕਰੋ ਸ਼ਾਮ ਨੂੰ। ਤਾਂ ਉਦੋਂ ਮਾਂ ਪਿਓ ਕੋਸ਼ਿਸ਼ ਕਰਦਾ ਹੈ ਕਿ ਆਪਾਂ ਆਪਣੇ ਬੱਚੇ ਨੂੰ ਗੁਰਦੁਆਰੇ ਲੈ ਕੇ ਚੱਲੀਏ, ਪਰ ਉਦੋਂ ਉਹਦੇ ਵਿੱਚ ਉਹ ਸ਼ਰਧਾ ਦਾ ਤੇਲ ਤੇ ਬੱਤੀ ਨਹੀਂ ਹੋਵੇਗੀ। ਉਸ ਨੂੰ ਜਿੰਨੀ ਮਰਜ਼ੀ ਗੁਰਬਾਣੀ ਕੀਰਤਨ ਸੁਣਾਈ ਜਾਓ, ਉਸ 'ਤੇ ਕੋਈ ਪ੍ਰਭਾਵ ਨਹੀਂ ਪਵੇਗਾ ਜੇ ਅਸੀਂ ਛੋਟੀ ਉਮਰ ਦੇ ਵਿੱਚ ਉਸ ਦਾ ਇਲਾਜ ਨਹੀਂ ਕੀਤਾ। ਤਾਂ ਇਸ ਕਰਕੇ ਅਸੀਂ ਜੇ ਆਪਣੇ ਕਦਮ ਗੁਰੂ ਵੱਲ ਮੋੜ ਲਏ, ਗੁਰੂ ਵੱਲ ਕਰ ਲਏ ਆਪਣੇ ਸ਼ਬਦ, ਆਪਣੇ ਚਰਨ, ਤਾਂ ਸਾਡਾ ਬੱਚਾ ਵੀ ਸਾਨੂੰ ਦੇਖ ਕੇ ਬਹੁਤ ਕੁਝ ਸਿੱਖੇਗਾ। ਤੇ ਸ਼ੁਰੂ ਦੇ ਵਿੱਚ ਜਦੋਂ ਉਸ ਦਾ ਪਰਮਾਤਮਾ ਪ੍ਰਤੀ ਪਿਆਰ ਬਣ ਗਿਆ, ਉਸ ਦੇ ਅੰਦਰ ਸ਼ਰਧਾ ਦਾ ਤੇਲ ਤੇ ਭੈ ਦੀ ਬੱਤੀ ਜਿਹੜੀ ਉਹ ਬਣ ਗਈ, ਤਾਂ ਫਿਰ ਉਹ ਜਦੋਂ ਵੀ ਗੁਰਬਾਣੀ ਸੁਣੇਗਾ ਤੇ ਉਹ ਰੌਸ਼ਨੀ ਦੇ ਨਾਲ ਉਹ ਦੀਵਾ ਜਗੇਗਾ ਹੀ ਜਗੇਗਾ। ਤੇ ਇਹੀ ਕਾਰਨ ਹੈ, ਜੇ ਅਸੀਂ ਛੋਟੀ ਉਮਰ ਦੇ ਵਿੱਚ ਆਪਣੇ ਬੱਚੇ ਨੂੰ ਗੁਰਬਾਣੀ ਦੇ ਨਾਲ ਨਹੀਂ ਜੋੜਦੇ ਤਾਂ ਵੱਡੇ ਹੋ ਕੇ ਅਸੀਂ ਜ਼ਰੂਰ ਤੰਗ ਹੋਵਾਂਗੇ, ਕਿਉਂਕਿ ਗੁਰੂ ਦਾ ਸ਼ਬਦ ਹੈ ਜਿਹੜਾ ਉਹ ਅੰਦਰੋਂ ਇਨਸਾਨ ਨੂੰ ਝਟਕਦਾ ਰਹਿੰਦਾ ਹੈ ਤੇ ਜਦੋਂ ਉਹ ਝਟਕਦਾ ਰਹਿੰਦਾ ਹੈ ਤਾਂ ਜਿੱਥੇ ਵੀ ਕਿਤੇ ਕੋਈ ਇਨਸਾਨ ਗਲਤ ਕੰਮ ਕਰਦਾ ਹੈ ਜਾਂ ਕਰਨ ਤੁਰਦਾ ਹੈ ਤਾਂ ਉੱਥੇ ਉਹ ਸ਼ਬਦ, ਗੁਰਬਾਣੀ ਦੇ ਸ਼ਬਦ ਆ ਕੇ ਉਸਦੇ ਸਾਹਮਣੇ ਖੜ੍ਹੇ ਹੋ ਜਾਂਦੇ ਹਨ ਤੇ ਫਿਰ ਉਹ ਉਸ ਤੋਂ ਟਲ ਜਾਂਦਾ ਹੈ। ਤੇ ਜਦੋਂ ਅਸੀਂ ਗੁਰਬਾਣੀ ਨਹੀਂ ਪੜ੍ਹਦੇ, ਅਸੀਂ ਆਪ ਗੁਰੂ ਨੂੰ ਤਵੱਜੋ ਨਹੀਂ ਦਿੰਦੇ, ਅਸੀਂ ਆਪ ਗੁਰੂ ਦੀ ਅੱਗੇ ਸ਼ਰਧਾ ਭੇਟ ਨਹੀਂ ਕਰਦੇ, ਤਾਂ ਸਾਡਾ ਬੱਚਾ ਵੀ ਨਹੀਂ ਭੇਟ ਕਰਦਾ ਤੇ ਇਸ ਦੇ ਨਾਲ ਅਸੀਂ ਆਪ ਵੀ ਰੋਗੀ ਹੋ ਜਾਵਾਂਗੇ ਤੇ ਸਾਡਾ ਬੱਚਾ ਵੀ ਰੋਗੀ ਹੋ ਜਾਊਗਾ ਤੇ ਇਹ ਰੋਗ ਅੱਗੇ ਜਾ ਕੇ ਸਾਡੇ ਲਈ ਮੁਸ਼ਕਲ ਖੜ੍ਹੀ ਕਰ ਦੇਗਾ, ਦੀਵਾਰ ਖੜ੍ਹੀ ਹੋ ਜਾਊਗੀ। ਅਸੀਂ ਪੈਸਾ, ਧਨ, ਦੌਲਤ ਜ਼ਰੂਰ ਕਮਾ ਲਾਂਗੇ, ਪਰ ਜੇ ਉਸ ਦੇ ਅੰਦਰ ਪਰਮਾਤਮਾ ਦਾ ਭੈ ਨਹੀਂ, ਉਸ ਦੇ ਅੰਦਰ ਸ਼ਰਧਾ ਦਾ ਤੇਲ ਨਹੀਂ, ਤਾਂ ਸਮਝ ਲੈਣਾ ਅਸੀਂ ਤੰਗ ਜ਼ਰੂਰ ਹੋਵਾਂਗੇ। ਤਾਂ ਮੈਂ ਕੋਸ਼ਿਸ਼ ਕਰਦਾ ਕਿ ਇਹ ਅਸੀਂ ਤਾਂ ਹੀ ਸ਼ਰਧਾ ਦਾ ਤੇਲ ਤੇ ਭੈ ਦੀ ਵੱਟੀ ਅਸੀਂ ਤਾਂ ਹੀ ਜਗਾ ਸਕਦੇ ਹਾਂ ਜੇ ਅਸੀਂ ਗੁਰੂ ਘਰ ਜਾਵਾਂਗੇ ਤੇ ਅਸੀਂ ਉਹ ਰੋਸ਼ਨੀ, ਸ਼ਬਦ ਦੀ ਰੋਸ਼ਨੀ ਦੇ ਨਾਲ ਆਪਣੇ ਅੰਦਰ ਦਾ ਦੀਵਾ ਜਗਾਵਾਂਗੇ, ਤਾਂ ਜਦੋਂ ਅੰਦਰੋਂ ਰੋਸ਼ਨੀ ਪੈਦਾ ਹੋ ਜਾਊਗੀ ਤਾਂ ਫਿਰ ਮਨ ਦੇ ਸਾਰੇ ਰੋਗ ਮਿਟ ਜਾਣਗੇ, ਫਿਰ ਕੋਈ ਰੋਗ ਸਾਡੇ ਨੇੜੇ ਨਹੀਂ ਆਵੇ। ਤੇ ਜਦੋਂ ਇਨਸਾਨ ਅੰਦਰੋਂ ਸਟਰੋਂਗ ਹੁੰਦਾ ਹੈ, ਤਾਕਤਵਰ ਹੁੰਦਾ ਹੈ, ਤਾਂ ਫਿਰ ਬਾਹਰ ਦੀਆਂ ਤਾਕਤਾਂ ਉਹਨੂੰ ਡਰਾ ਨਹੀਂ ਸਕਦੀਆਂ, ਕਿਉਂਕਿ ਫਿਰ ਅੰਦਰੋਂ ਜਦੋਂ ਸਿਮਰਨ ਚੱਲਦਾ ਹੁੰਦਾ ਹੈ, ਰੱਬ ਦੀ ਦਾਤ ਰੋਸ਼ਨੀ ਬਖਸ਼ਿਸ਼ ਹੁੰਦੀ ਹੈ, ਫਿਰ ਚਾਹੇ ਉਸਨੂੰ ਆਰਿਆਂ ਨਾਲ ਚਿਰਾ ਦਿਓ, ਚਾਹੇ ਉਸਦਾ ਬੰਦ ਬੰਦ ਕਟਾ ਦਿਓ, ਜੋ ਮਰਜ਼ੀ ਤਸੀਹੇ ਦੇ ਦਿਓ, ਪਰ ਉਹ ਡਰਦਾ ਨਹੀਂ, ਉਹ ਕਿਸੇ ਦੇ ਭੈ 'ਚ ਨਹੀਂ ਆਉਂਦਾ। ਇੱਕੋ ਇੱਕ ਨਿਰੰਕਾਰ ਦੇ ਚਰਨਾਂ ਦਾ ਆਸਰਾ ਉਸਨੂੰ ਬਣਿਆ ਰਹਿੰਦਾ ਹੈ। ਤੇ ਆਓ ਆਪਾਂ ਵੀ ਆਪਣੇ ਬੱਚਿਆਂ ਨੂੰ ਉਸ ਪਰਮਾਤਮਾ ਦੇ ਨਾਲ ਜੋੜੀਏ ਜਿਹੜਾ 24 ਘੰਟੇ ਸਾਡੇ ਨਾਲ ਰਹਿੰਦਾ ਹੈ। ਤੇ ਇਹ ਮਨ ਦੇ ਰੋਗ ਸਾਡੇ ਤਾਂ ਹੀ ਦੂਰ ਹੋ ਸਕਦੇ ਹਨ ਜੇ ਅਸੀਂ ਉਸ ਦੀ ਸ਼ਰਧਾ ਦਾ ਦੀਵਾ ਅਸੀਂ ਜਗਾਵਾਂਗੇ ਅੰਦਰ। ਤੇ ਇੰਨੀਆਂ ਕੁ ਬੇਨਤੀਆਂ ਨੂੰ ਸਵੀਕਾਰ ਕਰਨਾ। ਉਮੀਦ ਕਰਦਾ ਤੁਹਾਨੂੰ ਗੱਲ ਨੂੰ ਸਮਝ ਆਈ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।